ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 29 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 29 ਦਸੰਬਰ ਨੂੰ। ਆਪਣਾ ਵੀਡੀਓ ਕਵਰ ਕਰਨ ਦਾ ਟਾਈਮ ਹੈਗਾ 2:30-3 ਵਜੇ ਦਾ। ਆ ਸਾਹੀਵਾਲ ਗਾਂ ਆਪਣੇ ਕੋਲੇ ਦੂਜਾ ਸੂਆ ਸੂਈ ਆ, ਮਗਰ ਇਹਨੇ ਬੱਸੀ ਦਿੱਤੀ। ਤੁਸੀਂ ਦੇਖ ਸਕਦੇ ਹੋ ਬੱਸੀ ਬਹੁਤ ਪਿਆਰੀ ਆ। ਆ ਦੇਖ ਸਕਦੇ ਹੋ ਲਵੇ ਤੋਂ, ਪੂਰੀ ਫੁੱਲ ਸਾਹੀਵਾਲ ਬਰੀਡ ਦੀ ਬੱਸੀ ਆ ਇਹ। ਚੰਗਾ ਸੀਮਨ ਇਹਦੇ ਵਿੱਚ ਲਗਵਾਇਆ ਹੋਇਆ ਸੀਗਾ। ਆ ਦੇਖ ਸਕਦੇ ਹੋ ਤੁਸੀਂ, ਠੰਡੀ ਸੀਲ ਪੂਰੀ ਆ। ਕੈਮਰਾ ਕੋਲੇ ਆ ਮੇਰਾ, ਕੋਈ ਉਹ ਗੂੰ ਗੂੰ ਕਰਨ ਵਾਲਾ ਕੰਮ ਨਹੀਂ ਇਹਦਾ। ਬੱਚੀ ਨੂੰ ਨਾ ਇਹ ਜ਼ਿਆਦਾ ਕਰਦੀ ਆ, ਜਿਵੇਂ ਆਮ ਸਾਹੀਵਾਲਾਂ ਬੱਚੇ ਲਵੇ ਜਾਂਦੇ ਆ ਤਾਂ ਉਹ ਮੰਨ ਲਾ ਥੋੜ੍ਹਾ ਆਪਦਾ ਦਿਖਾਉਂਦੀਆਂ ਨੇ, ਗੂੰ ਗੂੰ ਜੇ ਕਰਦੀਆਂ ਨੇ, ਉਹ ਕੁਛ ਕਰਦੀ ਨਹੀਂ ਹੈਗੀ ਇਹ। ਤੇ ਘੰਟਾ ਹੋ ਗਿਆ ਇਹਨੂੰ ਸੂਈ ਨੂੰ, ਜੇਰ ਇਹਦੀ ਤੁਰ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ, ਜੇਰ ਤੁਰ ਪਈ। ਜੇਰ ਦੀ ਆਪਾਂ ਵੀਡੀਓ WhatsApp ਤੇ ਜਿਹੜੇ ਮੇਰੇ ਵੀਰ ਨੂੰ ਚਾਹੀਦੀ ਹੋਈ ਉਹ ਭੇਜ ਦਾਂਗੇ, ਜਿਹਨੂੰ ਬੱਚੀ ਪਸੰਦ ਹੋਈ। ਸੋ ਤੁਹਾਨੂੰ ਕੋਲੇ ਜਾ ਕੇ ਇੱਕ ਵਾਰੀ ਹੱਥ ਫੇਰ ਕੇ ਦਿਖਾਵਾਂਗੇ। ਆ ਦੇਖ ਸਕਦੇ ਹੋ ਕਿਸਾਨ ਵੀਰੋ, ਆਪਾਂ ਹੱਥ ਫੇਰ ਰਹੇ ਹਾਂ ਸਿਰ ਤੇ, ਆਪਣਾ ਬੰਦਾ ਹੱਥ ਫੇਰੀ ਜਾ ਰਿਹਾ। ਕੋਈ ਇਹ ਕਿਸੇ ਨੂੰ ਐ ਮਨਾਉਂਦੀ ਨਹੀਂ ਹੈਗੀ, ਗੂੰ ਗੂੰ ਕਰਨ ਵਾਲਾ ਕੰਮ ਨਹੀਂ ਕਰਦੀ। ਬਹੁਤ ਵੀਰਾਂ ਦੀ ਐ ਹੁੰਦਾ ਵੀ ਆਪਾਂ ਸਾਹੀਵਾਲ ਬੱਚੀ ਸੂਏ ਤੋਂ ਲਵਾਂਗੇ ਵੀ ਠੰਡੀ ਨਿਕਲੂਗੀ। ਤਾਂ ਦੇਖ ਸਕਦੇ ਹੋ ਬੱਚਾ ਕੋਲੇ ਆਪਣਾ ਲੇਬਰ ਵਾਲਾ ਬੰਦਾ ਹੱਥ ਫੇਰੀ ਜਾ ਰਿਹਾ, ਕੋਈ ਮਾਰਦੀ ਨਹੀਂ, ਕੋਈ ਕੁਛ ਨਹੀਂ ਕਰਦੀ, ਪੂਰਾ ਪਿਆਰ ਲੈਂਦੀ ਆ। ਆ ਦੇਖ ਸਕਦੇ ਹੋ ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਜੋਸ ਬਹੁਤ ਥਣ ਦਾ ਪਾਇਆ ਗਿਆ ਥਣਾਂ 'ਚ, ਚਾਰੇ ਥਣ ਇੱਕੋ ਜਿਹੇ ਆ। ਦੇਖ ਸਕਦੇ ਹੋ ਤੁਸੀਂ, ਪੀੜ੍ਹੀ ਦੇ ਪਾਵੇ ਟਾਈਪ ਲੱਗੇ ਵੇ ਆ, ਦੇਖ ਸਕਦੇ ਹੋ। ਆ ਦੇਖ ਸਕਦੇ ਹੋ ਤੁਸੀਂ, ਥਣਾਂ ਤੇ ਹੱਥ ਫੇਰੀ ਜਾਂਦਾ ਬੰਦਾ ਆਪਣਾ, ਪੂਰੀ ਠੰਡੀ ਸੀਲ ਨਿਕਲੀ ਆ ਜੀ। ਘੰਟਾ ਪਹਿਲਾਂ ਇਹ ਸੂਈ ਆ, ਜੇਰ ਇਹਦੀ ਤੁਰ ਚੁੱਕੀ ਆ, ਜੇਰ ਪੈ ਜਾਣੀ ਆ 15-20 ਮਿੰਟ ਤੱਕ, ਘੰਟੇ ਤੱਕ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੱਸੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਮਗਰ ਇਹਨੇ ਬੱਚੀ ਦਿੱਤੀ ਪਿਓਰ ਸਾਹੀਵਾਲ। ਜਲਦ ਮਿਲਦੇ ਨਵੀਂ ਵੀਡੀਓ।